Sant Baba Avtar Singh Ji Dhulkot ਵਾਲੇ, ਉਹਨਾਂ ਮਹਾਂਪੁਰਖਾਂ ਬਾਰੇ ਹਜੂਰ ਬਾਬਾ ਜੀ ਢੱਕੀ ਸਾਹਿਬ ਵਾਲੇ ਆਮ ਸਾਨੂੰ ਬਚਨ ਕਰਦੇ ਰਹਿੰਦੇ ਨੇ ਕਿ ਭਾਈ ਧੂਰਕੋਟ ਵਾਲੇ ਮਹਾਂਪੁਰਖ ਵਡੇਰੀ ਉਮਰ ਦੇ ਮਹਾਂਪੁਰਖ ਨੇ, ਜੋ ਮਲਵਈ ਧਾਰਨਾ ਪੜ੍ਹ ਕੇ ਬੜੇ ਲੰਮੇ ਸਮੇਂ ਤੋਂ ਕੀਰਤਨ ਦੀ ਹਾਜ਼ਰੀ ਭਰ ਰਹੇ ਨੇ। ਸੋ ਅੱਜ ਦੇ ਸਮਾਗਮ ਵਿੱਚ ਪਹੁੰਚੇ ਨੇ, ਜੀਓ ਆਇਆਂ। ਹੁਣ ਬੇਨਤੀ ਕਰਦੇ ਹਾਂ ਉਹਨਾਂ ਮਹਾਂਪੁਰਖਾਂ ਨੂੰ, ਸੰਤ ਬਾਬਾ ਅਵਤਾਰ ਸਿੰਘ ਧੂਰਕੋਟ ਵਾਲੇ ਕੁਝ ਮਿੰਟਾਂ ਦੇ ਲਈ ਕੀਰਤਨ ਰਾਹੀਂ ਆਪਣੇ ਪ੍ਰਵਚਨਾਂ ਦੀ ਸੰਗਤਾਂ ਦੇ ਨਾਲ ਸਾਂਝ ਪਾਉਣਗੇ ਜੀ। ਸੰਤ ਬਾਬਾ ਅਵਤਾਰ ਸਿੰਘ ਜੀ ਧੂਰਕੋਟ ਵਾਲੇ ਮਹਾਂਪੁਰਖ।
ਵਾਹਿਗੁਰੂ ਜੀ। ਗੁਰੂ ਗਰੀਬ ਨਵਾਜ ਸ਼੍ਰੀ ਨਾਨਕ ਅੰਗਦ ਗੁਰੂ ਅਮਰਦਾਸ ਪਹਿਬੰਦ, ਰਾਮਦਾਸ ਅਰਜਨ ਗੁਰੂ, ਰਾਮਦਾਸ ਅਰਜਨ ਗੁਰੂ ਸ਼੍ਰੀ ਗੁਰੂ ਹਰਗੋਬਿੰਦ, ਸ਼੍ਰੀ ਰਾਏ ਹਰਿ ਕ੍ਰਿਸ਼ਨ ਗੁਰ ਤੇਗ ਬਹਾਦਰ ਚੰਦ, ਸ਼੍ਰੀ ਗੁਰੂ ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ। ਤਾਂਗ ਲੱਗੀ ਬਿੰਦ ਬਿੰਦ ਬਾਰ ਦੇਵਾਂ ਜਿੰਦ ਜਿੰਦ ਵੇਖ ਲਾਂ ਦੀਦਾਰ ਮੈਂ। ਦੀਦ ਨੇ ਵਿਛਾਈ ਕਰਾਂ ਮਨ ਤਨ ਵੇਚ ਮਰਾਂ, ਸ਼ਰਧਾ ਮੌਜ ਜੀਵ ਮਰਾਂ ਜਾਵਾਂ ਬਲਿਹਾਰ ਮੈਂ। ਪਿਆਰੇ ਜੀ ਜਿਹੜੇ ਤੇਰਾ ਨਾਮ ਲੈਂਦੇ, ਪਿਆਰੇ ਜੀ ਜਿਹੜੇ ਤੇਰਾ ਨਾਮ ਲੈਂਦੇ ਆ, ਉਹ ਜਿਹੜੇ ਤੇਰਾ ਮੇਰੇ ਪਿਆਰੇ, ਜਿਹੜੇ ਤੇਰਾ ਪਿਆਰੇ ਜੀ ਜਿਹੜੇ ਤੇਰਾ ਨਾਮ ਲੈਂਦੇ, ਮੇਰੇ ਪਿਆਰੇ ਜਿਹੜੇ ਤੇਰਾ ਨਾਮ ਲੈਂਦੇ ਆ।
ਪਿਆਰੇ ਜਿਹੜੇ ਤੇਰਾ ਨਾਮ ਲੈਂਦੇ।
ਜਿਹੜੇ ਤੇਰਾ ਨਾਮ ਲੈਂਦੇ ਆ, ਜਿਹੜੇ ਤੇਰਾ ਨਾਮ ਲੈਂਦੇ ਆ,
ਜਿੰਦ ਉਹਨਾਂ ਤੋਂ ਦੀ ਕੋਲ ਕਮਾਵਾਂ, ਜਿਹੜੇ ਤੇਰਾ ਨਾਮ ਲੈਂਦੇ। ਜਿੰਦ ਉਹਨਾਂ ਤੋਂ ਦੀ ਕੋਲ ਕਮਾਵਾਂ, ਜਿਹੜੇ ਤੇਰਾ ਨਾਮ ਲੈਂਦੇ ਆ।
ਉਹਨਾਂ ਤੋਂ ਮੈਂ ਕੋਲ ਕਮਾਵਾਂ,
ਜਿਹੜੇ ਤੇਰਾ ਨਾਮ ਲੈਂਦੇ ਐ, ਜਿੰਦ ਉਹਨਾਂ ਤੋਂ ਮੈਂ ਕੋਲ ਕਮਾਵਾਂ, ਜਿਹੜੇ ਤੇਰਾ ਨਾਮ ਲੈਂਦੇ ਐ।
ਕਬੀਰ ਸੇਵਾ ਕੋ ਦੋ ਭਲੇ, ਇੱਕ ਸੰਤ ਇੱਕ ਰਾਮ। ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸੁਭਾਗੀਆਂ ਘੜੀਆਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਦੀ ਹਜ਼ੂਰੀ ਵਿੱਚ ਬੈਠਣ ਦੀਆਂ ਪ੍ਰਾਪਤ ਹੋਈਆਂ। ਬਾਣੀ ਦੀ ਪੰਕਤੀ ਹੈ। ਪ੍ਰਾਪਤ ਹੋਈਆਂ। ਬਾਣੀ ਦੀ ਪੰਕਤੀ ਹੈ, ਵੱਡ ਭਾਗੀ ਹਰ ਸੰਗਤ ਪਾਵਾ। ਵੱਡੇ ਭਾਗਾਂ ਦੀ ਨਿਸ਼ਾਨੀ ਹੈ ਗੁਰੂ ਕੋਲੇ ਬਹਿਣਾ, ਮਾੜੇ ਕਰਮਾਂ ਦੀ ਨਿਸ਼ਾਨੀ ਹੈ ਗੁਰੂ ਕੋਲੇ ਬਹਿ ਕੇ ਗੱਲਾਂ ਕਰਨੀਆਂ। ਬਾਣੀ ਦੀ ਪੰਕਤੀ, ਹਰ ਜਸ ਕਰਤੇ ਬਾਤ ਚਲਾਵਾ। ਰੱਬ ਦੀ ਗੱਲ ਹੁੰਦੀ ਹੋਵੇ, ਐਵੇਂ ਬੈਠਾ ਆਪਣੀਆਂ ਗਾਜਰਾਂ ਵੇਚੀ ਜਾਵੇ, ਮਾੜੇ ਭਾਗਾਂ ਦੀ ਨਿਸ਼ਾਨੀ ਹੈ। ਚੰਗੇ ਭਾਗਾਂ ਦੀ ਨਿਸ਼ਾਨੀ ਕਦੋਂ ਹੈ? ਚੰਗੇ ਭਾਗਾਂ ਦੀ ਨਿਸ਼ਾਨੀ ਹੈ ਜਦੋਂ ਨੇਤਰੀ ਸਤਿਗੁਰ ਵੇਖਣਾ, ਅੱਖਾਂ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਨੇ, ਕੰਨਾਂ ਦੇ ਨਾਲ ਸੁਣਨਾ, ਬੁੱਧੀ ਦੇ ਨਾਲ ਵਿਚਾਰਨਾ, ਜੀਭ ਦੇ ਨਾਲ ਰੱਬ ਦਾ ਨਾਮ ਲੈਣਾ। ਆਪਾਂ ਪੰਕਤੀ ਪੜ੍ਹੀ, ਸੰਤ ਬਾਬਾ ਸੁੰਦਰ ਸਿੰਘ ਜੀ ਭਿੰਡਰਾਂ ਵਾਲੇ ਕਿਹਾ ਕਰਦੇ, ਕਹਿੰਦੇ ਬਾਬਾ ਜੀ ਸੰਤ ਕਿਹੋ ਜਿਹੇ ਹੁੰਦੇ ਆ? ਨਾਂ ਲਿਆ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲਿਆਂ ਦਾ, ਜਿਨ੍ਹਾਂ ਨੇ ਗੋਦਾਵਰੀ 'ਚ ਖੜ ਕੇ ਸਵਾ ਸਵਾ ਲੱਖ ਜਪਜੀ ਸਾਹਿਬ ਦਾ ਪਾਠ ਕੀਤਾ, ਤੇ ਆਪਾਂ ਤੋਂ ਸਾਰੀ ਜ਼ਿੰਦਗੀ 'ਚ ਨਹੀਂ ਹੋਣਾ, ਆਪਾਂ ਸੰਤ ਬਣੇ ਫਿਰਦੇ। ਆਪਾਂ ਸਾਰੀ ਜ਼ਿੰਦਗੀ 'ਚ ਨਹੀਂ ਸਵਾ ਲੱਖ ਜਪਜੀ ਸਾਹਿਬ ਪੜ੍ਹ ਸਕਦੇ। ਇਹ ਬਾਬਾ ਅਤਰ ਸਿੰਘ, ਸੰਤ ਬਾਬਾ ਦਰਸ਼ਨ ਸਿੰਘ ਵਰਗੇ। ਮੇਰਾ ਕਹਿਣ ਦਾ ਮਤਲਬ ਹੈ, ਸੰਤ ਬਾਬਾ ਸੁੰਦਰ ਸਿੰਘ ਜੀ ਕਿਹਾ ਕਰਦੇ, ਕਹਿੰਦੇ ਭਾਈ ਸੰਤ ਜਿਹੜੇ ਹੁੰਦੇ ਆ ਧਰਮ ਦਾ ਥੰਮ ਹੁੰਦੇ ਆ।
ਸੰਤ ਮਾਮੂਲੀ ਗੱਲ ਨਹੀਂ। ਸੰਤ ਆ ਜਿਹੜੇ ਇਹ ਧਰਮ ਦੇ ਪੁਰ ਨੀਤੀ ਵਾਲਾ ਕਹਿੰਦਾ ਕਹਿੰਦਾ ਵੀ ਜੇ ਸੰਤ ਲੱਭਣ ਜਾਈਏ ਸੰਤ ਨਾ ਪੁਰ ਪੁਰ ਮਾਹੇ, ਕਹਿੰਦੇ ਸੰਤ ਥਾਂ ਥਾਂ ਤੇ ਨਹੀਂ ਬੈਠਾ ਬਈ। ਸੰਤ ਜੇ ਕਹੀਏ ਨਾਮ ਜਪਣ ਵਾਲੀਆਂ ਰੂਹਾਂ ਬਿਰਲਾ ਹੁੰਦੀ ਬਿਰਲੀਆਂ ਹੁੰਦੀਆਂ ਸੰਸਾਰ ਤੇ। ਕਹਵੇ ਕੋ ਸੋਭਾ ਨਹੀਂ ਦੇਖਾ ਕੀ ਪ੍ਰਵਾਨ। ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਨੇ ਪੰਜਾਹ ਸਾਲ ਕੀਰਤਨ ਕੀਤਾ, ਚੌਥੀ ਸੁਰ ਨਹੀਂ ਲਾਈ, ਤੀਜਾ ਚਿਮਟਾ ਨਹੀਂ ਵਜਾਇਆ, ਦੂਜਾ ਮਾਈਕ ਨਹੀਂ ਰੱਖਿਆ। ਸੰਤ ਬਾਬਾ ਈਸ਼ਰ ਸਿੰਘ ਜੀ ਨੇ ਚੌਥੀ ਸੁਰ ਨਹੀਂ, ਤਿੰਨਾਂ ਸੁਰਾਂ ਦਾ ਕੀਰਤਨ ਕੀਤਾ, ਮਿਊਜ਼ਿਕ ਨਹੀਂ ਵਜਾਏ। ਮੇਰਾ ਕਹਿਣ ਦਾ ਮਤਲਬ ਹੈ ਤੀਜਾ ਚਿਮਟਾ ਨਹੀਂ ਵਜਾਇਆ, ਦੂਜਾ ਮਾਈਕ ਨਹੀਂ ਰੱਖਿਆ। ਸੰਤ ਬਾਬਾ ਬਲਵੰਤ ਸਿੰਘ ਜੀ ਸਿਉੜੇ ਵਾਲਿਆਂ ਨੇ ਸਤਾਹਠ ਸਾਲ ਕੀਰਤਨ ਕੀਤਾ। ਸਤਾਹਠ ਸਾਲ ਦੇ ਵਿੱਚ ਉਹਨਾਂ ਨੇ ਮਲਵਈ ਕੀਰਤਨ ਨੂੰ ਬਦਲ ਬਦਲ ਨਹੀਂ ਦਿੱਤਾ। ਤੇ ਇਸੇ ਤਰ੍ਹਾਂ ਬਾਬਾ ਦਰਸ਼ਨ ਸਿੰਘ ਜੀ ਨੇ ਆਪਾਂ ਪੰਕਤੀ ਪੜ੍ਹੀ ਬਈ ਉਹ ਕਿਹੇ ਜਿਹੇ ਹੁੰਦੇ ਆ ਜਿਹੜੇ ਨਾਮ ਜਪਣ ਵਾਲੇ ਆ। ਨਾਹਣ ਦੇ ਰਾਜੇ ਦੇ ਵਜ਼ੀਰ ਨੇ, ਉਹਦੇ ਹਰਜੀ ਹਰਜੀ ਵਜ਼ੀਰ ਸੀ। ਉਹ ਰਾਜੇ ਨੂੰ ਕਹਿੰਦਾ ਆਪਣੀ ਰਿਆਸਤ ਚਲੀ ਜਾਣੀ ਹੈ। ਉਹ ਕਹਿੰਦਾ ਆਪਾਂ ਫੌਜਾਂ ਵਧਾ ਲੈਂਦੇ ਆ। ਕਹਿੰਦਾ ਨਹੀਂ। ਆਪਾਂ ਹਥਿਆਰ ਹੋਰ ਖਰੀਦ ਲੈਂਦੇ ਆ। ਕਹਿੰਦਾ ਨਹੀਂ। ਕਹਿੰਦਾ ਫੇਰ? ਕਹਿੰਦਾ ਕੋਈ ਇਹੋ ਜਿਹਾ ਲੱਭ ਜਿਹਦਾ ਕਿਹਾ ਪਿਆ ਦਰਗਾਹ ਦੇ ਵਿੱਚ ਕੰਮ ਕਰੇ। ਦਰਗਾਹ ਦੇ ਵਿੱਚ ਕਿਹਦਾ ਕੰਮ ਕਰਦਾ? ਸੰਤ ਦਾ। ਹੁਣ ਮੇਰੇ ਵਰਗੇ ਦਾ ਗੱਲਾਂ ਵਾਲੇ ਦਾ ਤਾਂ ਕਰਨਾ ਨਹੀਂ, ਗੁਰੂ ਘਰ ਦੇ ਵਿੱਚ ਕਰਨੀ ਪ੍ਰਧਾਨ ਹੈ, ਕਥਨੀ ਪ੍ਰਧਾਨ ਨਹੀਂ। ਆ ਸਾਖੀਆਂ ਤਾਂ ਜਿੱਥੋਂ ਮਰਜ਼ੀ ਤੋਂ ਸਿੱਖ ਲਓ, ਇਹ ਕੋਈ ਖਾਸ ਚੀਜ਼ ਨਹੀਂ। ਸੰਤ ਬਾਬਾ ਅਤਰ ਸਿੰਘ ਜੀ ਦੀ ਸੰਗਤ ਕੀਤੀ ਬਾਬਾ ਅਜੀਤ ਸਿੰਘ ਜੀ ਨਥਲਪੁਰ ਵਾਲਿਆਂ ਨੇ, ਤੇ ਮਹਾਂਪੁਰਖਾਂ ਨੇ ਇਹੋ ਜਿਹਾ ਬਚਨ ਕੀਤਾ, ਕਹਿੰਦੇ ਅਜੀਤ ਸਿਆਂ ਘਰੇ ਬਹਿ ਕੇ ਗੁਰੂ ਗੁਰੂ ਜਪੀ, ਲੋਕ ਤੇਰੇ ਕੋਲੇ ਵੱਡੇ ਵੱਡੇ ਸੰਤ ਆਇਆ ਕਰਨਗੇ। ਇਹ ਮਹਾਂਪੁਰਖ ਇਹਨੂੰ ਇਹਨੂੰ ਕਹਿੰਦੇ ਆ। ਨਾਹਣ ਦਾ ਰਾਜਾ ਕਹਿੰਦਾ ਵੀ ਆਉਂ ਦੱਸ ਭਈ ਉਹ ਕਿਹੜਾ ਜਿਹਦਾ ਕਿਹਾ ਪਿਆ ਦਰਗਾਹ ਦੇ ਵਿੱਚ ਕੰਮ ਕਰਦਾ, ਜਿਸ ਕਾ ਕਿਹਾ ਦਰਗਾਹ ਚਲਾ। ਉਹ ਸੋਚਣ ਲੱਗਿਆ ਵੀ ਕਹਿੰਦਾ ਦੇਖਣਾ ਪੈਣਾ ਵੀ ਉਹ ਕਿਹੜਾ। ਉਸ ਵੇਲੇ ਰਾਮ ਰਾਏ ਦੇਹਰਾਦੂਨ ਚ ਰਹਿੰਦਾ ਸੀ। ਪੀਰ ਬੁੱਧੂ ਸ਼ਾਹ ਜਦੋਂ ਤੁਰਦਾ ਸੀ ਨਾ, ਸੱਤ ਸੱਤ ਸੌ ਮੁਰੀਦ ਉਹਦੇ ਮਗਰ ਜਾਂਦਾ ਸੀ। ਮੇਰਾ ਕਹਿਣ ਦਾ ਮਤਲਬ ਹੈ ਕਿੰਨੀ ਪਰਬਤਾ ਹੋਣੀ ਹੈ ਜਿਹਦੇ ਮਗਰ ਸੱਤ ਸੱਤ ਸੌ ਮੁਰੀਦ ਜਾਂਦਾ ਹੈ ਤੇ ਉਹਦੀ ਪਰਬਤਾ ਕਿਹੋ ਜਿਹੀ ਹੋਣੀ ਹੈ। ਜਿਹੜਾ ਰਾਮ ਰਾਏ ਜੀ ਦੀ ਰਸਨਾ ਤੇ ਗੁਰੂ ਨਾਨਕ ਵਸਦਾ ਉਹਦੀ ਕਿੰਨੀ ਤਾਕਤ ਹੋਣੀ ਹੈ। ਉਹ ਕਹਿੰਦਾ ਵੀ ਰਾਮ ਰਾਏ, ਕਹਿੰਦਾ ਨਹੀਂ।
ਕਹਿੰਦੇ ਵੀ ਪੀਰ ਬੁੱਧੂ ਸ਼ਾਹ? ਕਹਿੰਦਾ ਨਹੀਂ। ਕਹਿੰਦਾ ਇਉਂ ਕਰ, ਆ ਜਿੱਧਰੋਂ ਜਮਨਾ ਦਾ ਪਾਣੀ ਆਉਂਦਾ ਨਾ, ਇੱਧਰ ਕਲਸੀ ਦਾ ਰਿਖੀ ਰਹਿੰਦਾ ਇੱਕ, ਉਹਨੇ ਇੰਨਾ ਤਪ ਕੀਤਾ ਤੇ ਉਹਦੇ ਕੋਲੇ ਚੱਲਦੇ ਆ। ਰਾਜਾ ਚਲਿਆ ਗਿਆ ਆਪਦੇ ਨੌਕਰਾਂ ਚਾਕਰਾਂ ਨੂੰ ਲੈ ਕੇ, ਤੇ ਜਦੋਂ ਕਲਸੀ ਦੇ ਰਿਖੀ ਕੋਲੇ ਗਏ ਤੇ ਕਲਸੀ ਦਾ ਰਿਖੀ ਉੱਠ ਕੇ ਖੜਾ ਹੋ ਗਿਆ ਰਾਜੇ ਨੂੰ ਦੇਖ ਕੇ, ਰਾਜੇ ਮੇਦਨੀ ਪ੍ਰਕਾਸ਼ ਨੂੰ। ਉਹ ਰਾਜਾ ਪੁੱਛਦਾ, ਸੰਤ ਜੀ ਤੂੰ ਕਿਵੇਂ ਖੜਾ ਹੋ ਗਿਆ? ਸੰਤ ਤਾਂ ਬੇਪਰਵਾਹ ਹੁੰਦਾ ਹੈ। ਇੱਥੇ ਮੈਂ ਤੁਹਾਨੂੰ ਇੱਕ ਟੂਕ ਦੇਵਾਂ। ਇੱਕ ਸੰਤ ਸਮਾਗਮ ਜਿਹਾ ਰੱਖਿਆ ਸੀ ਲੁਧਿਆਣੇ, ਉੱਥੇ ਕੋਈ ਅਕਾਲੀ ਲੀਡਰ ਜੇ ਆ ਗਏ, ਦੋ ਸੰਤ ਨਹੀਂ ਖੜੇ ਹੋਏ, ਹੋਰ ਦੂਜੇ ਸਾਰੇ ਸੰਤ ਖੜੇ ਹੋ ਗਏ। ਇੱਕ ਬਾਬਾ ਦਰਸ਼ਨ ਸਿੰਘ, ਇੱਕ ਬਾਬਾ ਬਰਿਆਮ ਸਿੰਘ ਰਤਵਾੜੇ ਵਾਲੇ, ਇੱਕ ਬਾਬਾ ਦਰਸ਼ਨ। ਇਹ ਦੋ ਸੰਤ ਨਹੀਂ ਖੜੇ ਹੋਏ ਤਾਂ ਸੰਤ ਬਰਿਆਮ ਸਿੰਘ ਨਹੀਂ, ਉਹ ਸੰਤਾਂ ਨੂੰ ਕਹਿੰਦੇ ਵੀ ਤੁਹਾਡਾ ਕਾਰਜ ਸਿਰੇ ਨਹੀਂ ਚੜਨਾ। ਕਹਿੰਦੇ ਕਿਉਂ? ਕਹਿੰਦੇ ਤੁਸੀਂ ਲੀਡਰ ਆਇਆ ਤੋਂ ਖੜੇ ਹੋ ਗਏ, ਸੰਤ ਤਾਂ ਬੇਪਰਵਾਹ ਹੁੰਦੇ ਆ। ਸੰਤ ਉਹਨੂੰ ਇਸੇ ਤਰ੍ਹਾਂ ਕਲਸੀ ਦਾ ਰਿਖੀ
जतिन, ये मैच दोनों टीमों के लिए बहुत मुश्किल होने वाला है क्योंकि दोनों टीमें अभी तक।
ਕਲਸੀ ਦਾ ਰਿਖੀ ਕਹਿੰਦਾ, ਰਾਜਾ ਮੈਂ ਤਾਂ ਖੜਾ ਹੋ ਗਿਆ ਤੈਨੂੰ ਦੇਖ ਕੇ, ਭਗਵਾਨ ਕ੍ਰਿਸ਼ਨ ਕਹਿੰਦੇ ਆ, ਕਹਿੰਦੇ ਹੇ ਅਰਜਨ, ਕਹਿੰਦੇ ਰਾਜੇ ਵਿੱਚ ਮੈਂ ਹੂੰ। ਅਰਜਨ ਨੇ ਪੁੱਛਿਆ, ਭਗਵਾਨ ਇਹ ਭਗਵਾਨ ਪਰਜਾ ਦੇ ਵਿੱਚ ਤੁਸੀਂ ਕੀ? ਕਹਿੰਦੇ ਰਾਜੇ 'ਚ ਮੈਂ ਹੂੰ। ਉਹ ਕਹਿੰਦਾ ਮੈਂ ਆਖਿਆ ਕਿਤੇ ਭਗਵਾਨ ਕ੍ਰਿਸ਼ਨ। ਉਹ ਕਹਿੰਦਾ ਮੈਂ ਤੈਨੂੰ ਦਰਸ਼ਨ ਦੇਣ ਥੋੜੋ ਦੇਣ ਆਇਆ, ਮੈਂ ਤਾਂ ਤੇਰੇ ਤੋਂ ਅਸ਼ੀਰਵਾਦ ਲੈਣ ਆਇਆ। ਉਹ ਕਹਿੰਦਾ ਕਾਹਦੀ? ਕਹਿੰਦਾ ਤੇਰਾ ਕਿਹਾ ਵਿਆ ਦਰਗਾਹ ਦੇ ਵਿੱਚ ਕੰਮ ਕਰਦਾ। ਜਦੋਂ ਇੰਨੀ ਗੱਲ ਕਹੀ ਤੇ ਕਲਸੀ ਦੇ ਰਿਖੀ ਦੇ ਨੇਤਰ ਹੋ ਗਏ ਸੱਲ। ਕਹਿੰਦਾ ਵੀ ਸੱਚੀ ਗੱਲ ਤੈਨੂੰ ਦੱਸਾਂ, ਮੈਂ ਬਹੁਤੇ ਜਪ ਤਪ ਕਰ ਲਏ ਸ਼ਾਂਤ ਨਾ ਆਈ ਆ, ਬਹੁਤੇ ਜਪ ਤਪ ਕਰ ਲਏ ਸ਼ਾਂਤ ਨਾ ਆਈ ਆ।
ਮੈਂ ਬਹੁਤੇ ਜਪ ਤਪ ਕਰ ਲਏ ਸ਼ਾਂਤ ਨਾ ਆਈ ਆ।
ਮੈਂ ਬਹੁਤੇ ਜਪ
ਮੈਂ ਬਹੁਤੇ ਜਪ ਤਪ ਕਰ ਲਏ ਸ਼ਾਂਤ ਨਾ ਆਈ ਆ।
ਜਪ ਤਪ ਕਰ ਲੈ ਸ਼ਾਂਤ ਨਾ ਆਈ, ਬਹੁਤੇ ਜਪ ਤਪ ਕਰ ਲੈ ਸ਼ਾਂਤ ਨਾ ਆਈ।
ਮੈਂ ਬਹੁਤ ਜਪ ਤਪ ਕਰ ਲਏ ਸ਼ਾਂਤ ਨਾ ਆਈ ਆ, ਬਹੁਤ ਜਪ ਤਪ ਕਰ ਲਏ ਸ਼ਾਂਤ ਨਾ ਆਈ ਆ।
ਮੈਂ ਬਹੁਤੇ ਜਪ ਤਪ ਕਰ ਲਏ ਸ਼ਾਂਤ ਨਾ ਆਈ ਆ। ਜਪ ਤਪ ਕਰ ਲੈ ਸ਼ਾਂਤ ਨਾ ਆਈ ਆ।
ਜਪ ਤਪ ਕਰ ਲੈ ਸ਼ਾਂਤ ਨਾ ਆਈ, ਬਹੁਤੇ ਜਪ ਤਪ ਕਰ ਲੈ ਸ਼ਾਂਤ ਨਾ ਆਈ।
ਤੂੰ ਮੇਰਾ ਮਨ ਸ਼ਾਂਤ ਨ ਆਈ, ਤੂੰ ਮੇਰਾ ਮਨ ਸ਼ਾਂਤ ਨ ਆਈ।
ਮੇਰੇ ਮਨ ਸ਼ਾਂਤ ਨ ਆਈ, ਮੇਰੇ ਮਨ ਸ਼ਾਂਤ ਨ ਆਈ।
ਮੈਂ ਬਹੁਤ ਜਪ ਤਪ ਕਰ ਲੈ ਸ਼ਾਂਤ ਨ ਆਈ, ਬਹੁਤ ਜਪ ਤਪ ਕਰ ਲੈ ਸ਼ਾਂਤ ਨ ਆਈ।
ਬਹੁਤੇ ਜਪ ਤਪ ਕਰ ਲੈ ਸ਼ਾਂਤ ਨਾ ਆਈ, ਬਹੁਤੇ ਜਪ ਤਪ ਕਰ ਲੈ ਸ਼ਾਂਤ ਨਾ ਆਈ। ਬਹੁਤੇ ਜਪ ਤਪ ਕਰ ਲੈ ਸ਼ਾਂਤ ਨਾ ਆਈ, ਮੈਂ ਬਹੁਤੇ ਜਪ ਤਪ ਕਰ ਲੈ ਸ਼ਾਂਤ ਨਾ ਆਈ।
ਜਪ ਤਪ ਬਹੁਤ ਕੀਏ ਮੇਰੇ ਭਾਈ, ਤੋ ਮੇਰਾ ਮਨ ਸ਼ਾਂਤ ਨ ਆਈ। ਆ ਮਹਾਂਪੁਰਖ ਬੈਠੇ ਆ ਸੰਤ ਬਾਬਾ ਦਰਸ਼ਨ ਸਿੰਘ ਜੀ, ਇਹਨਾਂ ਨੇ ਬਾਬਾ ਪ੍ਰੀਤਮ ਸਿੰਘ ਅੰਬੋ ਮਾਜਰੇ ਵਾਲਿਆਂ ਦੇ ਵੀ ਦਰਸ਼ਨ ਕੀਤੇ ਤੇ ਬਾਬਾ ਅਜੀਤ ਸਿੰਘ ਦੀ ਵੀ ਸੰਗਤ ਕੀਤੀ। ਬਾਬਾ ਪ੍ਰੀਤਮ ਸਿੰਘ ਜੀ ਅੰਬੋ ਮਾਜਰੇ ਵਾਲਿਆਂ ਨੂੰ ਬਾਬਾ ਕਹਿੰਦੇ ਇਹ ਕਿਲੇ ਵਾਲੇ ਬਾਬਾ ਹਰਨਾਮ ਸਿੰਘ ਤੇ ਪ੍ਰੀਤਮ ਸਿੰਘ ਸੰਤ ਬਣਨਾ। ਕਹਿੰਦਾ ਬਾਬਾ ਜੀ ਸੰਤ ਕਿਵੇਂ? ਕਹਿੰਦੇ ਜੇ ਸੰਤ ਬਣਨਾ ਮੰਜੇ ਤੇ ਢੂਈ ਲਾ ਕੇ ਨਾ ਦੇਖੀ। ਆ ਬਾਬਿਆਂ ਦਾ ਭਤੀਜਾ ਬੈਠਾ, ਕਹਿੰਦਾ ਵੀ ਅਸੀਂ ਬਾਬੇ ਕਿਤੇ ਸਿੱਧੇ ਪਏ ਨਹੀਂ ਮੰਜੇ ਤੇ ਦੇਖੇ, ਇਹਨੂੰ ਕਹਿੰਦੇ ਸੰਤ। ਕਲਸੀ ਦਾ ਰਿਖੀ ਕਹਿੰਦਾ ਵੀ ਸੱਚੀ ਗੱਲ ਆ ਰਾਜਾ, ਮੇਰਾ ਕਿਹਾ ਹੋਇਆ ਦਰਗਾਹ 'ਚ ਕੰਮ ਨਹੀਂ ਕਰਦਾ। ਉਹ ਕਹਿੰਦਾ ਫੇਰ? ਕਹਿੰਦਾ ਦੁਨੀਆ ਦੇ ਉੱਤੇ ਵੱਡਾ ਅਵਤਾਰ ਆਇਆ ਹੋਇਆ। ਮੈਂ ਸਮਾਪਤੀ ਵੀ ਕਰਨ, ਸਮਾਂ ਵੀ ਹੋ ਚੱਲਿਆ। ਕਹਿੰਦਾ ਵੱਡਾ ਅਵਤਾਰ ਕੌਣ? ਉਹ ਰਾਮ ਰਾਏ ਦਾ ਨਾਂ ਲਿਆ। ਕਹਿੰਦਾ ਉਹ ਅਵਤਾਰ ਥੋੜੋ ਹੈ, ਉਹਨੇ ਬਾਣੀ ਦੀ ਪੰਕਤੀ ਬਦਲੀ, ਸੱਤਵੇਂ ਪਾਤਸ਼ਾਹ ਨੇ ਮੁੜ ਕੇ ਮੱਥੇ ਨਹੀਂ ਲਾਇਆ। ਫਿਰ ਬੁੱਧੂ ਸਾਹਿਬ ਦਾ ਨਾਂ ਲਿਆ, ਉਹ ਕਹਿੰਦਾ ਅਵਤਾਰ ਥੋੜੋ ਹੈ। ਕਹਿੰਦਾ ਫਿਰ ਇਉਂ ਦੱਸ ਵੀ ਅਵਤਾਰ ਕਿਹੜਾ ਹੈ? ਪੜ੍ਹਿਆ ਕਰਦੇ ਗੱਜ ਵੱਜ ਕੇ ਬੋਲੋ। ਪਿਆਰੇ ਜੀ, ਇਹ ਹੈ ਨਿਸ਼ਾਨੀ ਸਾਧ ਦੀ, ਮੇਰੇ ਪਿਆਰੇ ਇਹ ਹੈ ਨਿਸ਼ਾਨੀ ਸਾਧ ਦੀ।
ਮੇਰੇ ਪਿਆਰੇ ਹੈ ਨਿਸ਼ਾਨੀ ਸਾਧ ਦੀ, ਮੇਰੇ ਪਿਆਰੇ ਇਹ ਹੈ ਨਿਸ਼ਾਨੀ ਸਾਧ ਦੀ।
ਪਿਆਰੇ ਜੀ, ਇਹ ਹੈ ਨਿਸ਼ਾਨੀ ਸਾਧ ਦੀ, ਮੇਰੇ ਪਿਆਰੇ ਇਹ ਹੈ ਨਿਸ਼ਾਨੀ ਸਾਧ ਦੀ।
ਮੇਰੇ ਪਿਆਰੇ ਤੂੰ ਹੈ ਨਿਸ਼ਾਨੀ ਸਾਧ ਦੀ, ਮੇਰੇ ਪਿਆਰੇ ਤੂੰ ਹੈ ਨਿਸ਼ਾਨੀ ਸਾਧ ਦੀ।
ਜਿਤ ਭੇਟਤ ਤਰੀਐ ਜੀ ਨਿਸ਼ਾਨੀ ਸੰਤਾਂ ਦੀ, ਭੇਟਤ ਤਰੀਐ ਜੀ ਨਿਸ਼ਾਨੀ ਸੰਤਾਂ ਦੀ।
ਤਰੀਐ ਜੀ ਨਿਸ਼ਾਨੀ ਸੰਤਾਂ ਦੀ, ਜਿਸ ਭੇਟਤ ਤਰੀਐ ਜੀ ਨਿਸ਼ਾਨੀ ਸੰਤਾਂ ਦੀ।
ਤਰੀਐ ਜੀ ਨਿਸ਼ਾਨੀ ਸੰਤਾਂ ਦੀ, ਭੇਟਤ ਤਰੀਐ ਜੀ ਨਿਸ਼ਾਨੀ ਸੰਤਾਂ ਦੀ।
ਉਹ ਕਹਿਣ ਲੱਗਾ ਵੀ ਨਿਸ਼ਾਨੀ ਕੀ ਹੈ? ਉਹ ਕਹਿੰਦਾ ਦੁਨੀਆ ਦੇ ਉੱਤੇ ਵੱਡਾ ਅਵਤਾਰ ਆਇਆ ਵਿਆ। ਉਹ ਕਹਿੰਦਾ ਵੀ ਪਤਾ ਕਿਵੇਂ ਲੱਗੇ? ਕਈ ਵਾਰੀ ਤੁਸੀਂ ਖਿਆਲ ਕਰਿਓ, ਬਾਣੀ ਦੀ ਦਸਵੇਂ ਪਾਤਸ਼ਾਹ ਦਾ ਬਚਨ ਹੈ, ਕਹਿੰਦੇ ਪੰਜ ਤਿਆਰ ਪਰ ਤਿਆਰ ਸਿੰਘ ਹੋਣ ਮੇਰੇ ਸਰੀਰ ਦੇ ਦਰਸ਼ਨ ਹੈ। ਕਹਿੰਦੇ ਬਾਬਾ ਜੀ ਜੇ ਪੰਜ ਨਾ ਮਿਲਣ, ਕਹਿੰਦੇ ਇੱਕ ਤਿਆਰ ਪਰ ਤਿਆਰ ਸਿੰਘ ਹੋਵੇ ਮੇਰੇ ਸਰੀਰ ਦੇ ਦਰਸ਼ਨ ਹੈ। ਕਹਿੰਦੇ ਬਾਬਾ ਜੀ ਜੇ ਇੱਕ ਵੀ ਨਾ ਮਿਲੇ, ਤੇ ਕਹਿੰਦੇ ਤਿਆਰ ਪਰ ਤਿਆਰ ਹੋਵੇ ਸੰਤ ਬਾਬਾ ਦਰਸ਼ਨ ਸਿੰਘ ਵਰਗਾ ਨਾਮ ਜਪਣ ਵਾਲਾ, ਕਹਿੰਦੇ ਸੀਸੇ ਮੂਹਰੇ ਖੜ ਕੇ ਆਪ ਨੂੰ ਫਤਿਹ ਗਜਾਲੇ, ਮੇਰੇ ਸਰੀਰ ਦੇ ਦਰਸ਼ਨ ਹੈ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ। ਉਹ ਮਹਾਪੁਰਖਾਂ ਨੇ ਸਾਧ ਸੰਗਤ ਭਾਗ ਲਾਏ ਆ, ਕਹਵੇ ਕੋ ਸੋਭਾ ਨਹੀਂ ਦੇਖਾ ਕੀ ਪਰਵਾਨ। ਗੱਜ ਵੱਜ ਕੇ ਬੋਲੋ, ਧਾਰਨਾ ਪੜ ਗਿਆ, ਆਉਣ ਵਾਲਾ ਸਮਾਂ ਅੱਗੇ ਸਰਵਣ ਕਰਨਾ। ਮੈਂ ਸਮਾਂ ਜ਼ਿਆਦੇ ਤਾਂ ਲਾ ਗਿਆ, ਬਾਬਿਆਂ ਤੇ ਮੇਰੀ ਬਾਬਿਆਂ ਦੀ ਮੇਰੇ ਤੇ ਕਿਰਪਾ ਹੈ। ਬਾਬੇ ਇਸ਼ਾਰਾ ਕਰਦੇ ਕਹਿੰਦੇ ਮਤ ਭਲਾ ਵੀ ਟਾਈਮ ਲਾਇਆ ਤਾਂ ਮੈਂ ਆ। ਮਹਾਂਪੁਰਖਾਂ ਦੀ ਬੜੀ ਕਿਰਪਾ, ਜੇ ਭਾਵਾਂ ਦੀ ਸਾਧ ਸੰਗਤ ਜਦੋਂ ਵੀ ਦਰਸ਼ਨ ਹੋ ਜਾਂਦੇ ਆ ਤੇ ਉਹਦੇ ਆਨੰਦ ਕਰਕੇ ਰੱਖ ਦਿੰਦੇ ਆ। ਗੱਜ ਵੱਜ ਕੇ ਬੋਲੋ। ਉਹ ਸੰਤਾਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਬਣ ਜਾ, ਸੰਤਾਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ।
ਸੰਤਾਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਬਣ ਜਾ।
ਉਹ ਸੰਤਾਂ ਦੇ ਚਰਨਾਂ ਦੀ ਮੇਰੇ ਮਨ
ਧੂੜੀ ਬਣ ਜਾ।
ਸੰਤਾਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਬਣ ਜਾ। ਸੰਤਾਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਬਣ ਜਾ।
ਕਬੀਰ ਲੋੜਾ ਹੋਇ ਬਾਟ ਕਾ ਤਜ ਮਨ ਕਾ ਅਵਮਾਨ, ਓਈ ਐਸਾ ਦਾਸ ਤਾਏ ਮਿਲਾ ਭਗਵਾਨ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਇਹ ਸਾਨੂੰ ਸਾਡੇ ਬਹੁਤ ਹੀ।